ਅਸੀਂ S G B Bal Ghar ਧਾਮ ਤਲਵੰਡੀ ਖੁਰਦ ਦੇ ਵਿਹੜੇ ਵਿੱਚ ਪਹੁੰਚੇ ਹੋਏ ਹਾਂ। ਇਸ ਵਿਹੜੇ ਦੇ ਵਿੱਚ ਜਿਵੇਂ ਬਹੁਤ ਅਨਾਥ ਤੇ ਬੇਸਹਾਰਾ ਬੱਚੇ ਛੋਟੀ ਉਮਰ ਦੇ ਵਿੱਚ ਆ ਜਾਂਦੇ ਨੇ, ਅੱਜ ਉਹਨਾਂ ਨੂੰ ਮਿਲਣ ਵਾਸਤੇ, ਉਹਨਾਂ ਦੇ ਚਿਹਰਿਆਂ ਤੇ ਮੁਸਕਾਨ ਲਿਆਉਣ ਵਾਸਤੇ Satpal Mittal School ਦੇ ਬੱਚੇ ਲੁਧਿਆਣੇ ਤੋਂ ਸਪੈਸ਼ਲ ਤੌਰ ਤੇ ਇਹਨਾਂ ਬੱਚਿਆਂ 'ਚ ਪਹੁੰਚ ਪਹੁੰਚੇ ਹੋਏ ਆ। ਤੁਹਾਨੂੰ ਇਹ ਵੀ ਦੱਸ ਦਈਏ, ਜਿਹੜਾ Satpal Mittal School ਦੇ ਬੱਚੇ ਆ, ਇਹਨਾਂ ਦੀ S G B ਬਾਲ ਘਰ ਦੇ ਬੱਚਿਆਂ ਨਾਲ ਇੱਕ ਗਹਿਰੀ ਸਾਂਝ ਹੈ। ਸਮੇਂ-ਸਮੇਂ ਤੇ ਇਸ ਸਕੂਲ ਦੇ ਬੱਚੇ ਬਾਲ ਘਰ ਦਾ ਵਿਜ਼ਿਟ ਕਰਦੇ ਰਹਿੰਦੇ ਨੇ। ਅੱਜ ਇਹ ਬੱਚੇ ਬਾਲ ਘਰ ਦੇ ਬੱਚਿਆਂ ਨੂੰ ਫਲਾਵਰ ਬਣਾਉਣਾ ਸਿਖਾ ਰਹੇ ਨੇ, ਵੱਖਰੇ ਵੱਖਰੇ ਤਰ੍ਹਾਂ ਦੇ ਫੁੱਲ ਬਣਾ ਰਹੇ ਨੇ, ਉਹਨਾਂ ਦੇ ਵਿੱਚ ਰੰਗ ਭਰ ਰਹੇ ਨੇ। ਅਸੀਂ ਕਈ ਵਾਰ ਸੋਚਦੇ ਹੁੰਦੇ ਹਾਂ ਵੀ ਜਿਵੇਂ ਇਹ ਰੰਗ ਭਰ ਰਹੇ ਨੇ, ਉਵੇਂ ਹੀ ਬਾਲ ਘਰ ਇਹਨਾਂ ਅਨਾਥ ਤੇ ਬੇਸਹਾਰਾ ਬੱਚਿਆਂ ਨੂੰ ਜਿਵੇਂ ਸਾਨੂੰ ਮਿਲਦੇ ਨੇ, ਉਹਨਾਂ ਦੇ ਵਿੱਚ ਰੰਗ ਭਰਦਾ। ਜਦੋਂ ਇਹ ਬੱਚੇ ਬਾਲ ਘਰ ਪਹੁੰਚਦੇ ਆ ਤਾਂ ਉਹਨਾਂ ਦੇ ਨਾਲ ਆਪਣਾ ਲੰਚ ਵੀ ਸ਼ੇਅਰ ਕਰਦੇ ਆ ਤੇ ਖਾਣ ਪੀਣ। ਸਾਨੂੰ ਇਹ ਲੱਗਦਾ ਹੁੰਦਾ ਵੀ ਜਦੋਂ ਇੱਕ ਦੂਜੇ ਬੱਚਿਆਂ 'ਚ ਅਸੀਂ ਮਿਲ ਕੇ ਬੈਠ ਕੇ ਖਾਂਦੇ ਪੀਂਦੇ ਹਾਂ ਤਾਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਇਹ ਜ਼ਰੂਰੀ ਨਹੀਂ ਵੀ ਉਹ ਇੱਕ ਸਾਨੂੰ ਕਿਸੇ ਪੜ੍ਹੀ ਲਿਖੀ ਉਹਨਾਂ ਤੋਂ ਹੀ ਮਿਲ ਸਕਦਾ। ਇਹ ਬੱਚੇ ਵੀ ਜਿਹੜੇ ਬਾਲ ਘਰ ਦੇ ਬੱਚੇ ਨੇ, ਇਹ ਵੀ ਕਨਵੈਂਟ ਸਕੂਲ 'ਚ ਪੜ੍ਹਨ ਜਾਂਦੇ ਨੇ, ਪਰ ਕੁਝ ਬੱਚੇ ਸਾਡੇ ਕੋਲ ਵੱਡੇ ਵਡੇਰੀ ਉਮਰ ਦੇ ਵਿੱਚ ਆ ਜਾਂਦੇ ਨੇ। ਆਓ ਆਪਾਂ ਸਾਰੇ ਰਲ ਮਿਲ ਕੇ ਜਿਵੇਂ ਹੋਰ ਡੋਨਰ ਆਉਂਦੇ ਆ, ਉਵੇਂ ਹੀ ਇਹਨਾਂ ਬੱਚਿਆਂ ਦੇ ਵਿੱਚ ਚੱਕਰ ਲਾਇਆ ਕਰੀਏ।